ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਡਾਕਟਰ ਮਨਮੋਹਨ ਸਿੰਘ ਦੀ। ਸਰਦਾਰ ਮਨਮੋਹਨ ਸਿੰਘ ਦਾ ਜਨਮ ਛੱਬੀ ਸਤੰਬਰ ਉੱਨੀ ਸੌ ਬੱਤੀ ਈਸਵੀ ਨੂੰ ਗਾਹਾ ਪਿੰਡ ਵਿੱਚ ਹੋਇਆ, ਜੋ ਕਿ ਹੁਣ ਪਾਕਿਸਤਾਨ ਵਿੱਚ ਵਸਦਾ ਹੈ। ਉਹਨਾਂ ਦੇ ਬਚਪਨ ਵਿੱਚ ਹੀ ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਤੇ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੇ ਦਾਦੀ ਜੀ ਨੇ ਕੀਤਾ। ਪਿੰਡ ਵਿੱਚ ਕੋਈ ਸੁਵਿਧਾ ਨਾ ਹੋਣ ਕਾਰਨ ਉਹ ਪੈਦਲ ਸਕੂਲ ਜਾਂਦੇ ਤੇ ਲੈਂਪ ਦੀ ਲਾਈਟ ਵਿੱਚ ਹੀ ਪੜ੍ਹਦੇ ਸਨ। ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਤੋਂ ਬਾਅਦ ਉਹ ਇੰਡੀਆ ਆ ਗਏ ਤੇ ਇੰਡੀਆ ਵਿੱਚ ਉਹਨਾਂ ਨੇ ਬੈਚਲਰਸ ਤੇ ਇਕਨੋਮਿਕਸ ਦੀ ਮਾਸਟਰੀ ਕਰਨ ਤੋਂ ਬਾਅਦ ਤੇ ਕੈਂਬਰਿਜ ਯੂਨੀਵਰਸਿਟੀ ਤੋਂ ਇਕਨੋਮਿਕਸ ਦੀ ਡਿਗਰੀ ਹਾਸਲ ਕੀਤੀ। ਇਸ ਤੋਂ ਬਾਅਦ ਆਕਸਫੋਰਡ ਯੂਨੀਵਰਸਿਟੀ ਵਿੱਚ ਉਹਨਾਂ ਨੇ ਆਪਣੀ ਡੀ ਪੂਰੀ ਕੀਤੀ ਤੇ ਪੰਜਾਬ ਯੂਨੀਵਰਸਿਟੀ ਵਿੱਚ ਪੜ੍ਹਾਉਣ ਲੱਗ ਪਏ। ਉੱਨੀ ਸੌ ਇਕਹੱਤਰ ਵਿੱਚ ਉਹ ਇਕਨੋਮਿਕਸ ਐਡਵਾਈਜ਼ਰ ਕਮਰਸ ਮਿਨਿਸਟਰੀ ਵਿੱਚ ਉਹ ਸਰਕਾਰੀ ਕੰਮਾਂ ਵਿੱਚ ਦਾਖਲ ਹੋ ਗਏ। ਇਸ ਤੋਂ ਬਾਅਦ ਉਹ ਚੀਫ ਇਕਨੋਮਿਕਸ ਐਡਵਾਈਜ਼ਰ ਤੇ ਆਰਬੀਆਈ ਗਵਰਨਰ ਤੇ ਫਿਰ ਇੰਡੀਆ ਦੇ ਫਾਈਨੈਂਸ ਮਿਨਿਸਟਰ ਦੇ ਤੌਰ ਤੇ ਕੰਮ ਕੀਤਾ। ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਉਹ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣੇ ਤੇ ਇਹਨਾਂ ਦਸ ਸਾਲਾਂ ਵਿੱਚ ਉਹਨਾਂ ਨੇ ਕਈ ਸੋਸ਼ਲ ਵੈਲਫੇਅਰ ਕੰਮ ਕੀਤੇ, ਜਿਵੇਂ Indo U S nuclear deal, ਦਸ ਪਰਸੈਂਟ ਤੋਂ ਜ਼ਿਆਦਾ ਜੀਡੀਪੀ ਗਰੋਥ ਹਾਸਲ ਕੀਤੀ। ਇਹ ਸੀ ਉਹਨਾਂ ਦੀਆਂ ਉਪਲਬਧੀਆਂ ਜੋ ਉਹਨਾਂ ਨੇ ਹਾਸਲ ਕੀਤੀਆਂ। ਹੁਣ ਗੱਲ ਕਰਾਂਗੇ ਉਹਨਾਂ ਦੇ ਟ੍ਰੇਡਮਾਰਕ ਕਲਰ ਦੀ। ਕਿ ਤੁਸੀਂ ਕਦੀ ਨੋਟ ਕੀਤਾ ਹੈ ਕਿ ਸਰਦਾਰ ਮਨਮੋਹਨ ਸਿੰਘ ਸਿਰਫ ਇੱਕ ਹੀ ਰੰਗ ਦੀ, ਨੀਲੇ ਰੰਗ ਦੀ ਪੱਗ ਬੰਨ੍ਹਦੇ ਸਨ? ਅਜਿਹਾ ਕਿਉਂ? ਉਹਨਾਂ ਦਾ ਕਹਿਣਾ ਹੈ ਕਿ ਇਹ ਉਹਨਾਂ ਦਾ ਇੱਕ ਫੇਵਰੇਟ ਕਲਰ ਸੀ ਤੇ ਦਰਅਸਲ ਨੀਲਾ ਰੰਗ ਕੈਂਬਰਿਜ ਯੂਨੀਵਰਸਿਟੀ ਦਾ ਅਫੀਸ਼ੀਅਲ ਕਲਰ ਹੈ ਤੇ ਇਹ ਰੰਗ ਉਹਨਾਂ ਨੂੰ ਉਹਨਾਂ ਦੇ ਕਾਲਜ ਦੀ ਯਾਦ ਦਿਲਵਾਉਂਦਾ ਹੈ। ਉਹਨਾਂ ਦੇ ਦੋਸਤ ਉਹਨਾਂ ਨੂੰ ਬਲੂ ਟਰਬਨ ਕਹਿ ਕੇ ਬੁਲਾਉਂਦੇ ਸਨ।